ਨਾਭਾ ਸ਼ਹਿਰ ਦੇ ਸਰਕੂਲਰ ਰੋਡ ਤੇ ਵੱਡੀ ਕਾਰਵਾਈ ਅੱਜ ਕੀਤੀ ਜਾ ਰਹੀ ਹੈ। ਨਗਰ ਕੌਂਸਲ ਦੇ ਅਧਿਕਾਰੀਆਂ ਤੇ ਮੁਲਾਜ਼ਮਾਂ ਵੱਲੋਂ ਨਾਭਾ ਦਾ ਸਰਕੂਲਰ ਰੋਡ ਤੇ ਜਿਹੜੇ ਨਜਾਇਜ਼ ਕਬਜ਼ੇ ਨੇ, ਉਹ ਹਟਾਏ ਜਾ ਰਹੇ ਆ। ਤੁਸੀਂ ਮੇਰੇ ਪਿੱਛੇ ਤਸਵੀਰ ਦੇਖ ਸਕਦੇ ਹੋ, ਜੀਸੀਬੀ ਮਸ਼ੀਨ ਵੀ ਆਈ ਹੈ ਕਮੇਟੀ ਦੀ, ਕਮੇਟੀ ਦੇ ਮੁਲਾਜ਼ਮ ਵੀ ਆਏ ਨੇ। ਜਿੰਨੇ ਨਜਾਇਜ਼ ਕਬਜ਼ੇ ਨੇ, ਹਟਾਏ ਜਾ ਰਹੇ ਨੇ। ਪੁਲਿਸ ਭਾਰੀ ਬਲ ਦੇ ਵਿੱਚ ਤੈਨਾਤ ਕੀਤੀ ਗਈ ਹੈ। ਮੈਂ ਤੁਹਾਨੂੰ ਲਾਈਵ ਤਸਵੀਰਾਂ ਨਾਭਾ ਸ਼ਹਿਰ ਦੀਆਂ, ਸਰਕੂਲਰ ਰੋਡ ਦੀਆਂ ਤੁਹਾਨੂੰ ਮੈਂ ਦਿਖਾ ਰਿਹਾ। ਜੀਸੀਬੀ ਦੇ ਨਾਲ ਸਾਰੇ ਕਬਜ਼ੇ ਨਜਾਇਜ਼ ਢਾਏ ਜਾ ਰਹੇ ਨੇ।
ਇਹ ਕਾਰਵਾਈ ਬਹੁਤ ਵਧੀਆ ਹੋ ਰਹੀ ਆ, ਪਰ ਵਾਢਾ ਧਰ ਕੇ ਹੋਵੇ, ਸਿਰੇ ਤੋਂ ਲੈ ਕੇ ਸਿਰੇ ਤੱਕ, ਕਿਸੇ ਨੂੰ ਵੀ ਮਸ਼ੀਨਰੀ ਨੂੰ ਉਹ ਨਾ ਲੱਗੇ। ਬਹੁਤ ਵਧੀਆ।
ਗਰੀਬਾਂ ਦੇ ਖਿਲਾਫ ਨਾ ਹੋਵੇ, ਅਮੀਰਾਂ ਦੇ ਖਿਲਾਫ ਵੀ ਨਾਲ ਹੋਵੇ, ਜਿਹੜੇ ਅਮੀਰਾਂ ਦੇ ਕਬਜ਼ੇ ਨੇ ਨਜਾਇਜ਼।
ਹਾਂ, ਜਿਨ੍ਹਾਂ ਦੇ ਅਮੀਰਾਂ ਦੇ ਵੀ ਨੇ, ਉਹਨਾਂ ਦੇ ਵੀ ਲੈ ਕਬਜ਼ੇ, ਉਹਨਾਂ ਦੇ ਵੀ ਲਏ ਜਾਣ, ਤੜਾਏ ਜਾਣ ਨਾਲ ਨਾਲ। ਚਾਹੇ ਤਕੜਾ ਚਾਹੇ ਅਮੀਰ ਆ, ਉਹ ਇੱਕ ਬਰਾਬਰ ਹੋਣਾ ਚਾਹੀਦਾ। ਠੀਕ ਆ।
ਕਾਰਵਾਈ ਕੀਤੀ ਹੈ, ਦੁਬਾਰਾ ਬੋਲ ਦਿਓ ਇੱਕ ਮਿੰਟ, ਹੈ ਆਵਾਜ਼ ਸੈੱਟ ਨਹੀਂ ਸੀ ਸਾਡੀ ਪਹਿਲਾਂ। ਜਿਹੜੀ ਅੱਜ ਦੀ ਕਾਰਵਾਈ ਕੀਤੀ ਹੈ, ਠੀਕ ਕੀਤੀ ਹੈ ਬਿਲਕੁਲ?
ਇਹ ਕਾਰਵਾਈ ਤਾਂ ਠੀਕ ਆ ਜੀ, ਪਰ ਕਾਨੂੰਨ ਅਨੁਸਾਰ ਹੋਣੀ ਚਾਹੀਦੀ ਆ। ਜਿਵੇਂ 10 ਫੁੱਟ PWD ਦੀ ਜਗ੍ਹਾ, 11 ਫੁੱਟ ਅੱਗੇ ਸਰਕਾਰੀ ਨਾਲਾ, 21 ਫੁੱਟ ਜਗ੍ਹਾ ਬਣਦੀ, 21 ਫੁੱਟ ਜਮੀ ਸਾਫ਼ ਹੋਣੀ ਚਾਹੀਦੀ ਆ, ਚਾਹੇ ਕੋਈ ਸਰਕਾਰ ਦਾ ਖੰਭਾ ਖੜਿਆ, ਚਾਹੇ ਕਿਸੇ ਡਿਪਾਰਟਮੈਂਟ ਦਾ ਖੜਿਆ, ਮਤਲਬ ਪ੍ਰੋਪਰ ਸਾਫ਼ ਜਗ੍ਹਾ ਹੋ ਜੇ, ਸਾਨੂੰ ਕੋਈ ਦਿੱਕਤ ਨਹੀਂ। ਮੰਨ ਲਓ ਆਹ ਟੂਟੀ ਆਉਂਦੀ ਆ ਮੇਰੀ, ਇਹ ਵੀ ਜਗ੍ਹਾ 'ਚ ਆਉਂਦੀ ਆ, ਇਹ ਵੀ ਢਹਿਣੀ ਚਾਹੀਦੀ ਆ, ਟੁੱਟਣੀ ਚਾਹੀਦੀ ਆ। ਜਾਂ ਤਾਂ ਇਹ ਸਾਫ਼ ਕਰਨ ਜਾਂ ਮਤਲਬ ਇੱਕ ਤਰਫਾ ਕੰਮ ਨਾ ਕਰਨ।
ਕਿਸੇ ਖਿਲਾਫ ਕਾਰਵਾਈ ਕਰਤੀ, ਕਿਸੇ ਖਿਲਾਫ ਨਹੀਂ ਕੀਤੀ।
ਹਾਂਜੀ ਹਾਂ, ਇਹ ਟੋਟਲ ਸਾਫ਼ ਹੋਣੀ ਚਾਹੀਦੀ ਹੈ। ਜੇ ਮੰਨ ਲਓ ਸਰਕਾਰੀ ਖੰਭਾ, ਮੀਟਰ ਨੇ, ਇਹ ਵੀ ਗਲਤ ਜਗ੍ਹਾ 'ਚ ਨੇ, ਇਹ ਵੀ ਕਿਸੇ ਹੱਥ ਮੇ ਹੋਣੇ ਚਾਹੀਦੇ ਨੇ।
ਵੈਸੇ ਰੈਗੂਲਰ ਐਕਟੀਵਿਟੀ ਸਾਡੀ ਚੱਲਦੀ ਰਹਿੰਦੀ ਹੈ। ਅਸੀਂ ਇਹਨਾਂ ਨੂੰ ਅੱਜ ਬੜੇ ਜੰਗੀ ਪੱਧਰ ਤੇ ਸੋਚ ਕੇ ਵੀ ਰਿਮੂਵ ਕਰ ਰਹੇ ਹਾਂ ਵੀ ਇਹ ਜਿਹੜਾ ਪ੍ਰਸ਼ਾਸਨ ਦਾ ਬੜਾ ਧਿਆਨ ਹੈ ਇਹਦੇ ਵਿੱਚ, ਤੇ ਅਸੀਂ ਵੈਸੇ ਸਾਡੀ ਰੈਗੂਲਰ ਐਕਟੀਵਿਟੀ ਚੱਲਦੀ ਰਹਿੰਦੀ ਹੈ।
ਕੀ ਲੱਗਦਾ ਵੀ ਹੁਣ ਦੁਬਾਰਾ ਇਕੱਲੇ ਗਰੀਬਾਂ ਦੇ ਖਿਲਾਫ ਤਾਂ ਨਹੀਂ ਕਾਰਵਾਈ ਹੋਊਗੀ, ਅਮੀਰ ਵੀ ਜਿਹੜੇ ਨੇ?
ਨਹੀਂ, ਸਾਰਿਆਂ ਦੇ ਖਿਲਾਫ ਹੋਊਗੀ ਜੀ, ਕੋਈ ਗਰੀਬ ਅਮੀਰ ਵਾਲਾ ਅਸੀਂ ਕੋਈ ਇਹੋ ਜਿਹਾ ਫੰਡਾ ਨਹੀਂ ਕਰਨਾ, ਸਭ ਦੇ ਖਿਲਾਫ ਕਾਰਵਾਈ ਕਰਾਂਗੇ।
ਇਹ ਰੂਟੀਨ 'ਚ ਚੱਲਦੀ ਰਹੇਗੀ ਕਿ ਅੱਗੇ ਹੁਣ
ਇਨ ਫਿਊਚਰ ਅਸੀਂ ਲੱਗਣ ਨਹੀਂ ਦੇਣੀ ਹੈਗੀ ਜੀ ਰੇਹੜੀ ਜੀ। ਅੱਜ ਸਾਰੀਆਂ ਚੁਕਾ ਦੇਣੀਆਂ ਨੇ ਇਹਨਾਂ ਨੂੰ। ਜੇ ਕੋਈ ਅੱਜ ਨਹੀਂ ਚੱਕੂਗਾ ਤਾਂ ਜੀਸੀਬੀ ਨਾਲ ਦੀ ਨਾਲ ਆ ਰਹੀ ਹੈ, ਉਹਨੂੰ ਚੱਕ ਕੇ ਅਸੀਂ ਟਰਾਲੀ 'ਚ ਸੱਟਾਂਗੇ।
ਇਹ ਵੀ ਗੱਲ ਸਾਹਮਣੇ ਆ ਰਹੀ ਹੈ ਵੀ ਰੇਹੜੀ ਵਾਲੇ ਨੇ ਪੈਸੇ ਮਹੀਨਾ ਦਿੰਦੇ ਨੇ, ਮਹੀਨੇ ਵਾਲਿਆਂ ਨੂੰ ਹਟਾ ਲੈਣਗੇ ਫਿਰ?
ਦੇਖੋ, ਮਹੀਨਾ ਸਾਡਾ ਦਫ਼ਤਰ ਤਾਂ ਨਹੀਂ ਕੋਈ ਲੈ ਰਿਹਾ। ਜੇ ਕਿਸੇ ਪ੍ਰਾਈਵੇਟ ਪਰਸਨ ਨੂੰ ਦੇ ਰਹੇ ਨੇ ਤਾਂ ਉਹ ਵੀ ਅਸੀਂ ਹਟਾਵਾਂਗੇ, ਉਹ ਆਪਦਾ ਉਹਨਾਂ ਨਾਲ ਹਿਸਾਬ ਕਿਤਾਬ ਕਰਨਗੇ।
ਇਹ ਰੇੜੀਆਂ ਖੋਖੇ ਵਾਲਿਆਂ ਨੂੰ ਕੋਈ ਜਗ੍ਹਾ ਦੋਗੇ ਜੀ? ਜਿਵੇਂ ਤੁਸੀਂ ਉਰੋਂ ਕਬਜ਼ੇ ਹਟਾ ਰਹੇ ਹੋ, ਉਹਨਾਂ ਨੂੰ, ਗਰੀਬ ਬੰਦਿਆਂ ਨੂੰ, ਰੇੜੀਆਂ ਵਾਲਿਆਂ ਨੂੰ ਕੋਈ ਜਗ੍ਹਾ ਦਿੱਤੀ ਜਾਊ ਉਹਨਾਂ ਦੀ ਰੇੜੀਆਂ ਲੱਗਣ ਵਾਸਤੇ?
ਨਗਰ ਕੌਂਸਲ ਕੋਲ ਜਗ੍ਹਾ ਤਾਂ ਕੋਈ ਅਵੇਲੇਬਲ ਹੈ ਨਹੀਂ ਹਾਂ, ਬਟ ਅਸੀਂ ਫੇਰ ਵੀ ਕੋਈ ਮੀਟਿੰਗ ਕਰਕੇ ਉੱਚ ਅਧਿਕਾਰੀਆਂ ਨਾਲ ਇਹਨਾਂ ਵਾਸਤੇ ਕੋਈ ਜਗ੍ਹਾ ਡਿਸਾਈਡ ਜ਼ਰੂਰ ਕਰਾਂਗੇ।
ਜੀ। ਜੀ, thank you.